ਓ ਭਗਤਾ, ਓ ਭਗਤਾ!
ਓ ਬਾਬਾ, ਤੂੰ ਉਰੇ ਕਿੱਥੇ ਤੁਰਿਆ ਫਿਰਦਾ ਖੇਤਾਂ 'ਚ?
ਭਗਤਾ, ਵੱਢਤੇ, ਸਾਰੇ ਕਰਚੇ ਵੱਢਤੇ ਭਗਤਾ ਤੇਰੇ।
ਆਹ ਵਾਹਣ ਦੇ?
ਹਾਂ ਭਗਤਾ, ਵਾਹਣ ਦੇ ਸਾਰੇ ਕਰਚੇ ਵੱਢਤੇ।
ਇਹ ਤਾਂ ਮੇਰਾ ਵਾਹਣ ਹੀ ਨਹੀਂ ਹੈਗਾ ਜਿਹਦੇ ਤੂੰ ਕਰਚੇ ਵੱਢੀ ਜਾਂਦਾ।
ਕਿਉਂ ਝੂਠ ਬੋਲੀ ਜਾਂਦਾ ਭਗਤਾ? ਓਦੇ ਤਾਂ ਤੂੰ ਇੱਥੇ ਖੜਾ ਤੀਗਾ।
ਓਏ ਖੜਨ ਨੂੰ ਮੇਰਾ ਖਾਲ ਸਾਂਝਾ, ਆਹ ਮੇਰਾ ਵਾਹਣ ਹੈ, ਆਹ ਰਾਜ ਮੈਂਬਰ ਦਾ ਵਾਹਣ ਹੈ, ਆਹ ਸਾਡਾ ਸਰਕਾਰੀ ਖਾਲ ਜਾਂਦਾ ਹੈ। ਉੱਥੇ ਖੜ ਕੇ ਤੇਰਾ ਮੈਂ ਗੱਲ ਕਰ ਰਿਹਾ ਸੀ।
ਫੁੱਦੂ ਗੱਲ ਆ ਯਾਰ ਇਹ।
ਫੁੱਦੂ ਹੈ, ਹੋਰ ਕੀ ਬਾਬਾ ਜੀ, ਤੂੰ ਬਿਨਾਂ ਪੁੱਛੇ ਵਾਹਣ ਦੇ ਕਰਚੇ ਵੱਢੀ ਜਾਂਦਾ।
ਉਹ ਦੱਸ ਤਾਂ ਦਿਓ ਯਾਰ ਬਾਬੇ ਨੂੰ।
ਦੱਸਣ ਨੂੰ ਤੂੰ ਮੈਨੂੰ ਪੁੱਛ ਕੇ ਵਾਹਣ 'ਚ ਵੜਿਆ ਹੈ?
ਭਗਤਾ, ਥੋੜੀ ਜੜੀ ਬੂਟੀ ਖਵਾ ਦੇ।
ਮੇਰੇ ਕੋਲ ਨਹੀਂ ਹੈਗੀ ਜੜੀ ਬੂਟੀ ਕੀ।
ਭਗਤਾ, ਖਵਾ ਦੇ ਯਾਰ।
ਉਹ ਮੈਂ ਲਾਫੜਾ ਮਾਰੂ।
ਭਗਤਾ, ਥੋੜੀ ਜਿਹੀ ਜੜੀ ਬੂਟੀ ਖਵਾ ਦੇ ਯਾਰ।
ਉਹ ਬਾਬਾ, ਆ ਛੱਡ, ਪੈਰ ਕਿਉਂ ਪਾਪ ਚੜ੍ਹੀ ਜਾਂਦਾ? ਜੜੀ ਬੂਟੀ ਭੈਣ ਦਾ ਕਿਹੜੇ ਇੱਥੇ ਕਿੱਕਰ ਤੇ ਲੱਗਦੇ, ਇਧਰ ਤੋੜ ਕੇ ਲਿਆਉਂਦਾ। ਪਤਾ ਕਿੱਥੋਂ ਆਉਂਦੀ ਆ ਇਹ?
ਕਿੱਥੋਂ ਆਉਂਦੀ ਆ ਭਗਤਾ?
ਰਾਜਸਥਾਨ ਤੋਂ ਆਉਂਦੀ ਐ, ਬੀਕਾਨੇਰ ਕੋਲੋਂ। ਹੈਂ?
ਐਡੀ ਦੂਰੋਂ ਆਉਂਦੀ ਆ ਭਗਤਾ ਇਹ?
ਸੁਣਿਆ ਕਦੇ ਬੀਕਾਨੇਰ, ਦੇਖਿਆ ਕਦੇ?
ਨਾ ਭਗਤਾ। ਭਗਤਾ, ਮੈਂ ਤਾਂ ਮੰਗਲ ਗ੍ਰਹਿ ਦੇਖਿਆ। ਐਂ ਕਰ ਭਗਤਾ, ਕਿੰਨੇ ਕੁ ਦੀ ਆ ਜੂਗੀ ਇਹ?
ਇਹ ਜੇ ਵਧੀਆ ਲੈਣੀ ਐ, 5000 ਦੇ ਆਉਂਦੀ ਐ ਇਹ। 5000 ਕਿਲੋ ਪਊ ਤੈਨੂੰ ਇਹ।
ਫਿਰ ਇੱਕ ਕੰਮ ਹੀ ਕਰ ਦੇ ਭਗਤਾ।
ਕੀ?
ਮੇਰਾ ਹਾਥੀ ਵਿਕਾ, ਸੌਦਾ ਕਰਾ ਉਹਦਾ।
ਤੇਰੇ ਹਾਥੀ ਦਾ ਸੌਦਾ ਕਿਹਾ, ਦੁੱਧ ਦਿੰਦਾ ਗਾ? ਬੁਰੀ ਮੈਂਸ ਹਾਥੀ ਦਾ ਉਹ। ਹਾਥੀ ਤੇਰਾ ਬਿਮਾਰ ਰਹਿੰਦਾ ਹੈ।
ਉਹ ਭਗਤਾ, ਖੁਰਾਕ
ਡੱਗ ਡੱਗ ਤੇਰਾ ਹਾਥੀ ਹਿੱਲੀ ਜਾਂਦਾ ਨਾ, ਉਹਦਾ ਕਹਾ ਸੁੰਡ ਜਿਹਾ ਕੰਮ ਕਰਿਆ ਉਹ।
ਉਹ ਭਗਤਾ, ਖੁਰਾਕ ਚਾਰ ਦਾਂਗੇ ਉਹਨੂੰ। ਤੂੰ ਯਾਰ ਵਿਕਾ ਦੇ ਜਿੰਨੇ ਦਾ ਵਿਕਦਾ ਯਾਰ।
ਤੇਰੇ ਹਾਥੀ ਤੋਂ ਸੁੰਡ ਵਿਕਦੀ, ਪਾਣੀ ਵੀ ਨਹੀਂ ਪੀਤਾ ਜਾਂਦਾ। ਕਿਹੜਾ ਲਊ ਤੇਰੇ ਹਾਥੀ ਨੂੰ 12 ਲੱਖ ਦਾ?
ਉਹ ਭਗਤਾ, 10,000।